ਆਤਮਾ ਦੀ ਸ਼ਾਂਤੀ ਲਈ ਦੁਆ ਜ਼ਰੂਰ ਕਰਿਓ। ਦਰਸ਼ਕੋ, ਇੱਕ ਬੇਹੱਦ ਹੀ ਦੁਖਦ ਖਬਰ ਇਸ ਵੇਲੇ ਮੈਂ ਤੁਸੀਂ ਰਿੰਗ ਰੋਡ ਉੱਪਰ ਤੁਸੀਂ ਦੱਸਾਂ ਕਿ ਜਿੱਥੇ ਇੱਕ ਲੜਕੇ ਦਾ ਇੱਕ ਅਲਟੋ ਗੱਡੀ ਵਿੱਚ ਸੰਦਿਗਧ ਪ੍ਰਸਥਿਤੀਆਂ ਵਿੱਚ ਜਿਹੜਾ ਸ਼ਵ ਮਿਲਿਆ, ਤਾਂ ਉਹ ਦਿਖ ਸਕਦੇ ਹੋ ਕਿ ਐਂਬੂਲੈਂਸ ਦੀਆਂ ਵੀ ਤਸਵੀਰਾਂ ਇਸ ਵੇਲੇ ਮੈਂ ਤੁਹਾਡੇ ਕन्नै ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ ਕਿ ਰਿੰਗ ਰੋਡ ਹਮੇਸ਼ਾ ਵਿਵਾਦਾਂ 'ਚ ਰੌਂਦਾ। ਅੱਜ ਫਿਰ ਤੋਂ ਦਿਖ ਸਕਦੇ ਹੋ ਕਿ ਰਿੰਗ ਰੋਡ ਉੱਪਰ ਇੱਕ ਬੜਾ ਗੈ ਦੁਖਦ ਸਮਾਚਾਰ ਜਿਹੜਾ ਮਿਲਿਆ। ਤਾਂ ਉਹ ਦਿਖ ਸਕਦੇ ਹੋ ਕਿ ਇੱਕ ਲੜਕੇ ਦੀ ਜਿਹੜੀ ਡੈੱਡ ਬਾਡੀ ਹੈ ਇਸ ਐਂਬੂਲੈਂਸ ਵਿੱਚ ਹੈ। ਤੁਸੀਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ ਮਰ ਕਿਉਂਕਿ ਸਵੇਰੇ ਜਿਸਲੇ ਪਤਾ ਲੱਗਿਆ, ਉਹਦੇ ਬਾਅਦ ਕੇ ਘਰ ਵਾਲੇ ਜਿਹੜੇ ਸਥਾਨੀ ਲੋਕ ਇੱਥੇ ਪੁੱਜੇ, ਤਾਂ ਉਹਦੇ ਬਾਅਦ ਕਾਫੀ ਜੰਮੂ ਕਸ਼ਮੀਰ ਪੁਲਿਸ ਵੀ ਮੌਕੇ ਦੀ ਪੁੱਜੀ ਜਾਂਦੀ। ਉਹਦੇ ਬਾਅਦ ਘਰ ਵਾਲਿਆਂ ਦਾ ਸਾਫ਼ ਹੀ ਆਖਣਾ ਕਿ ਜਿਹੜਾ ਲੜਕਾ ਰਿੰਗ ਰੋਡ ਉੱਪਰ ਇੱਕ ਅਲਟੋ ਗੱਡੀ ਵਿੱਚ ਜਿਹਦਾ ਸ਼ਵ ਮਿਲਿਆ, ਸੰਦਿਗਧ ਪ੍ਰਸਥਿਤੀਆਂ ਵਿੱਚ ਜਿਹਦਾ ਸ਼ਵ ਮਿਲਿਆ, ਉਹ ਦੱਸਿਆ ਜਾ ਰਿਹਾ ਹੈ ਕਿ ਉਹ ਘਰ ਵਾਲਿਆਂ ਦਾ ਸਾਫ਼ ਹੀ ਆਖਣਾ ਕਿ ਅਸੀਂ ਮੁਰਾਦ ਦਾ ਪੋਸਟਮਾਰਟਮ ਨਹੀਂ ਕਰਵਾਉਣਾ। ਦਰਸ਼ਕੋ, AAPSI SAANJH TV ਚੈਨਲ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਉਂਦੀ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ ਕਿ ਬੇਹੱਦ ਹੀ ਦੁਖਦ ਖਬਰ, ਲਾਈਵ ਤਸਵੀਰਾਂ ਆਪਸੀ ਸਾਂਝ ਟੀਵੀ ਚੈਨਲ ਦੇ ਮਾਧਿਅਮ ਕन्नै ਦਰਸ਼ਕੋ ਤੁੰਦੇ ਤੱਕ ਇਹ ਤਸਵੀਰਾਂ ਮੈਂ ਪਜਾ ਦਾ, ਰਿੰਗ ਰੋਡ ਦੀਆਂ ਤਸਵੀਰਾਂ ਨੇ, ਕਿਉਂਕਿ ਰਿੰਗ ਰੋਡ ਉੱਪਰ ਕੋਈ ਤਾਂ ਕੋਈ ਹਾਦਸਾ ਜਿਹੜਾ ਦਿਖਣੇ ਲਈ ਮਿਲਦਾ ਰਹਿੰਦਾ ਕਿਉਂਕਿ।
ਆਤਮਾ ਦੀ ਸ਼ਾਂਤੀ ਲਈ ਦੁਆ ਜ਼ਰੂਰ ਕਰਿਓ। ਦਰਸ਼ਕੋ, ਜਿੰਨਾ ਤੁਸੀਂ ਪਤਾ ਹੈ ਕਿ ਸਵੇਰੇ ਇੱਕ ਰਿੰਗ ਰੋਡ ਉੱਪਰ ਇੱਕ ਸੰਦਿਗਧ ਪਰਿਸਥਿਤੀਆਂ ਵਿੱਚ ਇੱਕ ਲੜਕਾ, ਜਿਹਦਾ ਨਾਮ ਮੁਰਾਦ ਦੱਸਿਆ ਜਾ ਰਿਹਾ, ਉਹਦਾ ਇੱਕ ਅਲਟੋ ਗੱਡੀ ਵਿੱਚ ਜਿਹੜਾ ਸ਼ਵ ਮਿਲਿਆ। ਦਰਸ਼ਕੋ, ਤੁਸੀਂ ਦੇਖ ਸਕਦੇ ਇਸ ਵੇਲੇ ਦੀ ਵੀ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਾ ਦਾ ਕਿ ਅਜੇ ਵੀ ਜਿਹੜਾ ਮੁਰਾਦ ਦਾ ਜਿਹੜਾ ਸ਼ਵ ਹੈ, ਉਹ ਇਸੀ ਐਂਬੂਲੈਂਸ ਵਿੱਚ ਹੈ, ਕਿਉਂਕਿ ਸਥਾਨੀय ਲੋਕਾਂ ਦਾ, ਘਰ ਵਾਲਿਆਂ ਦਾ ਸਾਫ਼ ਹੀ ਆਖਣਾ ਹੈ ਕਿ ਅਸੀਂ ਮੁਰਾਦ ਦਾ ਪੋਸਟਮਾਰਟਮ ਨਹੀਂ ਕਰਾਉਣਾ। ਉਹਦੇ ਕੇ ਚਲਦੇ ਜਿਹੜੀ ਪੁਲਿਸ ਦੀ ਜਿਹੜੀ ਪੂਰੀ ਪ੍ਰਕਿਰਿਆ ਹੈ, ਉਹ ਜਿਹੜੀ ਪੂਰੀ ਫਾਰਮੈਲਿਟੀ ਆ, ਉਹ ਕਰਾ ਦੇਣਾ ਇਸ ਟਾਈਮ, ਕਿ ਉਹ ਇਹਦਾ ਸਾਫ਼ ਹੀ ਆਖਣਾ ਹੈ ਕਿ ਡੀਸੀ ਕੋਲ ਜਾਂ ਪਰਮਿਸ਼ਨ ਲਈ ਆਓ ਤਾਂ ਉਹਦੇ ਬਾਅਦ ਅਸ ਤੁਸੀਂ ਡੈੱਡ ਬਾਡੀ ਵਗੈਰਾ ਜਿਹੜੀ ਦੀ ਓੜਗੇ। ਤੋਂ ਦਿਸ ਤਸਵੀਰਾਂ ਜਿਹੜੀਆਂ ਇਸ ਵੇਲੇ ਮੈਂ ਤੁਸੀਂ ਐਂਬੂਲੈਂਸ ਦੇ ਸਾਹਮਣੇ ਦੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਪਰਿਵਾਰ ਜਿੰਨਾ ਵੀ ਹੈ, ਉਹ ਦਿਖ ਸਕਦੇ ਹੋ ਇਸ ਟਾਈਮ ਵੀ ਉਹਦਾ ਸਾਫ਼ ਹੀ ਆਖਣਾ ਕਿ ਅਸੀਂ ਮੁਰਾਦ ਦਾ ਪੋਸਟਮਾਰਟਮ ਨਹੀਂ ਕਰਾਉਣਾ। ਉਹਦੇ ਕੇ ਚਲਦੇ ਤੋਂ ਦਿਖ ਸਕਦੇ ਹੋ ਸਵੇਰੇ ਦਾ ਜਿਹੜਾ ਸੰਦਿਗਧ ਪਰਿਸਥਿਤੀ ਵਿੱਚ ਮੁਰਾਦ ਦਾ ਜਿਹੜਾ ਸ਼ਵ ਮਿਲਿਆ, ਉਹਦੇ ਕੇ ਚਲਦੇ ਰਿੰਗ ਰੋਡ ਉੱਪਰ ਅਜੇ ਵੀ ਇਸ ਐਂਬੂਲੈਂਸ ਵਿੱਚ ਜਿਹੜਾ ਸ਼ਵ ਮਿਲਿਆ ਦਾ। ਵੀਡੀਓ ਵੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਮੁਰਾਦ ਦੀ ਆਤਮਾ ਦੀ ਸ਼ਾਂਤੀ ਲਈ ਵੀ ਕਮੈਂਟ ਵਿੱਚ ਦੁਆ ਜ਼ਰੂਰ ਕਰਿਓ, ਕਿਉਂਕਿ AAPSI SAANJH TV ਚੈਨਲ ਇੱਕ ਐਸਾ ਚੈਨਲ ਹੈ ਜਿਹੜੀ ਤੁਸੀਂ ਪਲ ਪਲ ਦੀ ਅਪਡੇਟ ਦਿੰਦਾ ਹੈ। ਪਰ ਦਰਸ਼ਕੋ, ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਦਾ, ਇਹ ਰਿੰਗ ਰੋਡ ਦੀਆਂ ਤਸਵੀਰਾਂ ਨੇ, ਰਿੰਗ ਰੋਡ ਸੁਹਾਂਜਣੇ ਦੇ ਕੋਲ ਦੀਆਂ ਤਸਵੀਰਾਂ ਨੇ, ਜਿੱਥੇ ਸਵੇਰੇ ਦਾ ਕਿ ਮੁਰਾਦ ਦਾ ਜਿਹੜਾ ਸ਼ਵ ਇੱਕ ਅਲਟੋ ਗੱਡੀ ਵਿੱਚ ਮਿਲਿਆ, ਜਿਹਦੇ ਚਲਦੇ ਇਸ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਘਰ ਵਾਲਿਆਂ ਦਾ ਸਾਫ਼ ਹੀ ਆਖਣਾ ਕਿ ਅਸੀਂ ਮੁਰਾਦ ਦਾ ਜਿਹੜਾ ਸ਼ਵ ਜਿਹੜਾ ਪੋਸਟਮਾਰਟਮ ਨਹੀਂ ਕਰਵਾਉਣਾ। ਉਹਦੇ ਕੇ ਚਲਦੇ ਜਿਹੜੀ ਅਜੇ ਪੂਰੀ ਫਾਰਮੈਲਿਟੀ ਵਗੈਰਾ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਦੇ ਜਾਇਓ ਤੇ ਆਤਮਾ ਦੀ ਸ਼ਾਂਤੀ ਲਈ ਦੁਆ ਵੀ ਜ਼ਰੂਰ ਕਰਿਓ, ਕਿਉਂਕਿ ਬੇਹੱਦ ਹੀ ਦੁਖਦ ਖਬਰ ਜਿਹੜੀ ਅੱਜ ਸਵੇਰੇ ਸਵੇਰੇ ਗਏ ਰਿੰਗ ਰੋਡ ਉੱਪਰ ਦਿਖਣੇ ਲਈ ਮਿਲੀ।